ਪੰਜਾਬ ਦਾ ਸਭ ਤੋਂ ਵੱਡਾ ਟਾਈਲਾਂ ਦਾ ਗੋਦਾਮ ਇੱਥੇ ਹੈ ਤੇ ਦੋ ਗੁਣਾ ਚਾਰ ਦੀਆਂ ਟਾਈਲਾਂ ਸਿਰਫ ਅਠਾਈ ਰੁਪਏ 'ਚ ਮਿਲਦੀਆਂ ਨੇ। ਯਾਰ, ਟਾਈਲਾਂ ਅਠਾਈ ਰੁਪਏ 'ਚ ਕਿਵੇਂ ਦੇ ਦੇਣਗੇ? ਆ ਗੱਲਬਾਤ ਕਰਦੇ ਆ। ਮੱਤੀ ਵਾਲੇ ਦਾ ਸ਼ੋਰੂਮ ਇਹੀ ਹੈ ਬਈ?
ਹਾਂਜੀ, ਇਹੀ ਹੈ ਜੀ।
ਇਹ ਤੁਸੀਂ ਪਾ ਰੱਖਿਆ ਵੀ ਅਠਾਈ ਰੁਪਏ 'ਚ ਟਾਈਲਾਂ ਮਿਲਦੀਆਂ ਨੇ ਦੋ ਗੁਣਾ ਚਾਰ ਦੀਆਂ?
ਹਾਂਜੀ ਹਾਂ, ਬਿਲਕੁਲ ਮਿਲਦੀਆਂ ਨੇ ਜੀ।
ਅਠਾਈ ਰੁਪਏ 'ਚ?
ਅਠਾਈ ਰੁਪਏ ਫੁੱਟ ਮਿਲ ਬਾਜ਼ਾਰ 'ਚ ਮਿਲਦੀਆਂ ਨੇ, ਸਾਡੇ ਕੋਲ ਅਠਾਈ ਰੁਪਏ ਫੁੱਟ ਮਿਲਣਗੀਆਂ ਜੀ।
ਬਾਜ਼ਾਰ 'ਚ ਤਾਂ ਚਾਲੀ ਰੁਪਏ ਦੀ ਮਿਲਦੀਆਂ ਨੇ। ਜੇ ਕੋਈ ਡੁਪਲੀਕੇਟ ਨਿਕਲ ਗਈ ਫੇਰ?
ਡੁਪਲੀਕੇਟ ਨਹੀਂ ਜੀ, ਓਰੀਜਨਲ ਟਾਈਲਾਂ ਨੇ, ਵਿਟਰੀਫਾਈਡ ਬੋਡੀ ਦੀਆਂ ਟਾਈਲਾਂ ਨੇ ਜੀ।
ਕਮਾਲ ਕਰੀਏ ਨਾ ਯਾਰ, ਦਿਖਾ ਫਿਰ ਤੂੰ ਸਾਨੂੰ, ਹੁਣੀ ਪਤਾ ਲੱਗ ਜੂ।
ਦੇਖੋ ਜੀ ਦੇਖੋ, ਨਾਲ ਤੁਹਾਨੂੰ ਟਾਈਲਾਂ ਦੇ ਆਫਰ ਵੀ ਦਵਾਂਗੇ ਅਸੀਂ।
ਕਾਹਦੀ ਆਫਰ? ਕਿਸ ਚੀਜ਼ ਦੀ ਆਫਰ?
ਹਾਂਜੀ, ਪੰਜ ਮੋਬਾਈਲ ਕੱਢਾਂਗੇ ਵਿਸਾਖੀ ਵਾਲੇ ਦਿਨ ਜੀ, ਜਿਹੜੇ ਵੀ ਕਸਟਮਰ ਟਾਈਲ ਲੈ ਕੇ ਜਾਣਗੇ ਤੇ ਵੀਡੀਓ ਨੂੰ ਸ਼ੇਅਰ ਕਰਨਗੇ।
ਐਵੇਂ ਝੂਠ ਮਾਰੀ ਨਾ ਯਾਰ ਤੂੰ।
ਬਿਲਕੁਲ ਦਵਾਂਗੇ ਜੀ।
ਵੀਡਿਓ ਸ਼ੇਅਰ ਕਰਕੇ?
ਹਾਂਜੀ ਬਿਲਕੁਲ, ਵੀਡਿਓ ਸ਼ੇਅਰ ਕਰਕੇ ਵਿਸਾਖੀ ਵਾਲੇ ਦਿਨ ਪੰਜ ਫੋਨ ਕੱਢਣੇ ਨੇ ਜਿਹੜੇ ਵੀ ਕਸਟਮਰ ਮਾਲ ਲੈ ਕੇ ਜਾਣਗੇ।
ਵਿਸਾਖੀ ਵਾਲੇ ਦਿਨ ਵੀਡਿਓ ਸ਼ੇਅਰ ਤੇ ਕਮੈਂਟ ਲਾਈਕ ਕਰਨ ਤੋਂ ਬਾਅਦ ਜਿਹੜਾ ਇਹਨਾਂ ਤੋਂ ਮਾਲ ਖਰੀਦੇਗਾ ਤਾਂ ਇਹ ਉਹਨੂੰ ਇਹ ਪੰਜ ਸਮਾਰਟਫੋਨ ਦੇ ਰਹੇ ਨੇ। ਪੰਜ ਸਮਾਰਟਫੋਨ?
ਬਿਲਕੁਲ, ਪੰਜ ਸਮਾਰਟਫੋਨ ਜੀ, ਪੰਜ ਸਮਾਰਟਫੋਨ।
ਕਦੇ ਉਹ ਵੀਹ ਵੀਹ ਵੀਹ
ਪਰਚੇ ਵੰਡਤੇ ਜੀ ਬਾਜ਼ਾਰ ਦੇ ਵਿੱਚ, ਪੰਜ ਸਮਾਰਟਫੋਨ ਦੇਣੇ ਨੇ ਨਾਲ।
ਵੀਹ ਰੁਪਏ ਵਾਲਾ ਛਈਆਂ ਛਈਆਂ ਵਾਲਾ ਤਾਂ ਨਹੀਂ ਸਮਾਰਟਫੋਨ?
ਨਹੀਂ ਜੀ ਨਹੀਂ, ਬਿਲਕੁਲ ਓਰੀਜਨਲ ਸਮਾਰਟਫੋਨ ਮਿਲਨੇ ਨੇ ਜੀ।
ਔਰ ਓਰੀਜਨਲ ਸਮਾਰਟਫੋਨ ਬਾਈਆਂ ਵੱਲੋਂ ਪੰਜ ਦਿੱਤੇ ਜਾ ਰਹੇ ਨੇ। ਤੇ ਸਾਨੂੰ ਦਿਖਾਓ ਕਿਸ ਤਰ੍ਹਾਂ ਦੀਆਂ ਤੁਹਾਡੇ ਕੋਲ ਜਿਹੜੇ ਡਿਜ਼ਾਈਨ ਨੇ, ਦਿਖਾਓ।
ਬਿਲਕੁਲ ਜੀ,
ਤਾਂ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ ਕਿ
ਆਹ ਚੀਜ਼ਾਂ ਮਿਲਣੀਆਂ ਨੇ ਤੁਹਾਨੂੰ ਦੋ ਬਾਈ ਚਾਰ ਦੀਆਂ ਜੀ, ਸਿਰਫ ਅਠਾਈ ਰੁਪਏ ਫੁੱਟ ਦੇਵਾਂਗੇ।
ਬੜੀਆਂ ਖੂਬਸੂਰਤ ਚੀਜ਼ਾਂ ਦੇ ਰਹੇ ਹੋ।
ਸਾਡਾ ਚੈਲੰਜ ਹੈ, ਬਾਜ਼ਾਰ ਦੇ ਵਿੱਚ ਇਹ ਚੀਜ਼ ਅਠਾਈ ਰੁਪਏ ਫੁੱਟ ਨਹੀਂ ਮਿਲੇਗੀ।
ਅਠਾਈ ਰੁਪਏ! ਓਏ ਹਾਏ ਹਾਏ ਹਾਏ, ਇਹ ਤਾਂ ਮਲਾਈ ਹੈ, ਜਿਵੇਂ ਮਲਾਈ ਨਹੀਂ ਹੁੰਦੀ ਮਲਾਈ, ਮਲਾਈ ਕਹਿੰਦੇ ਅਠਾਈ ਰੁਪਏ ਦੀ ਦੇਵਾਂਗੇ ਟਾਇਲ ਐਡੀ ਦੋ ਗੁਣਾ ਚਾਰ ਦੀ, ਦੋ ਗੁਣਾ ਚਾਰ ਦੀ ਅਠਾਈ ਰੁਪਏ। ਹੋਰ ਦਿਖਾਓ।
ਲੋ ਜੀ ਲੋ, ਇਹ ਨਵੇਂ ਨਵੇਂ ਡਿਜ਼ਾਈਨ ਆਣਗੇ ਜੀ ਬਿਲਕੁਲ।
ਤਾਂ ਦੇਖ ਸਕਦੇ ਹੋ,
ਇੱਥੇ ਤੁਹਾਨੂੰ ਇਹੋ ਜਿਹਾ ਡਿਜ਼ਾਈਨ ਹੀ ਨਹੀਂ ਮਿਲਣਾ ਪਹਿਲੀ ਗੱਲ ਤਾਂ ਬੁਢਲਾਡੇ ਦੇ ਵਿੱਚ ਦੇਖਣ ਨੂੰ ਕਿਤੇ।
ਤਾਂ ਬਹੁਤ ਵੱਡੀ ਗੱਲ ਹੈ, ਬੁਢਲਾਡੇ ਦੇ ਵਿੱਚ ਅਜਿਹੇ ਡਿਜ਼ਾਈਨ ਬਿਲਕੁਲ ਨਹੀਂ ਮਿਲਦੇ। ਤਾਂ ਇਹ ਜਿਹੇ ਡਿਜ਼ਾਈਨ ਲੈਣੇ ਆ ਤਾਂ ਮੱਤੀ ਵਾਲਿਆਂ ਦੇ ਸ਼ੋਰੂਮ ਤੋਂ ਲਾ ਕੇ ਲਓ। ਅਠਾਈ ਰੁਪਏ ਦੇ ਵਿੱਚ, ਅਠਾਈ ਰੁਪਏ ਦੇ ਵਿੱਚ ਤੁਸੀਂ ਟਾਇਲ ਖਰੀਦ ਸਕਦੇ ਹੋ ਜੀ।
ਦੇਖੋ ਜੀ ਦੇਖੋ, ਬਿਲਕੁਲ ਨਵੇਂ ਨਵੇਂ ਡਿਜ਼ਾਈਨ, ਜਿੰਨਾ ਮਰਜ਼ੀ ਸਟਾਕ ਲੈ ਸਕਦੇ ਹੋ ਜੀ।
ਜੀ ਜੀ ਜੇ ਡਿਜ਼ਾਈਨਾਂ ਦੀ ਗੱਲ ਕਰੀਏ ਤਾਂ ਬੜੇ ਅਨਲਿਮਟਿਡ ਇਹਨਾਂ ਕੋਲ ਡਿਜ਼ਾਈਨ ਨੇ। ਤਾਂ ਅਠਾਈ ਰੁਪਏ ਦੇ ਵਿੱਚ ਤੁਸੀਂ ਘਰੇ ਚਾਹ ਵੀ ਬਣਾਉਣ ਤੋਂ ਬਾਅਦ ਤੁਸੀਂ ਇੱਥੇ ਵੀ ਫੀਲਿੰਗ ਲੈ ਸਕਦੇ ਹੋ ਚਾਹ ਦੀ। ਤਾਂ ਦੇਖ ਸਕਦੇ ਹੋ ਇਹਨਾਂ ਦੇ ਕੋਲ ਹੋਰ ਵੀ ਤੁਹਾਡੇ ਕੋਲ ਡਿਜ਼ਾਈਨ ਹੈਗੇ ਨੇ। ਤਾਂ
ਡਿਜ਼ਾਈਨਿੰਗ ਸਾਡੇ ਕੋਲ ਬਹੁਤ ਜ਼ਿਆਦਾ ਮਿਲਣੀ ਹੈ ਤੁਹਾਨੂੰ। ਆਓ ਟਰੱਕ ਦਿਖਾਉਂਦੇ ਹਾਂ ਜੀ ਉਤਰਦਾ ਹੋਇਆ।
ਕਿਆ ਬਾਤ ਹੈ, ਟਰੱਕ
ਹਾਂਜੀ,
ਟਰੱਕ ਦਿਖਾ ਰਹੇ ਨੇ ਭਾਈ ਉਤਰਦਾ ਹੋਇਆ। ਆਹ ਦੇਖੋ ਭਾਈ ਟਰੱਕ,
ਸਟਾਕ ਉਤਰ ਕੇ ਆ ਰਹੇ ਨੇ ਜੀ। ਕੱਲ ਨੂੰ ਆਏ ਨਾ ਕਹਿ ਦਿਓ ਵੀ ਸਟਾਕ ਨਹੀਂ ਮਿਲਣਾ ਸਾਨੂੰ, ਜਿੰਨਾ ਮਰਜ਼ੀ ਸਟਾਕ ਇੱਕ ਵਾਰ ਦੇ ਵਿੱਚ ਤੁਸੀਂ ਲਿਆ ਸਕਦੇ ਹੋ ਜੀ।
ਲੈ ਭਾਈ ਟਰੱਕ, ਟਰੱਕ ਤਾਰੀ ਜਾਂਦੇ ਨੇ ਤਾਂ ਭਾਈ। ਅਠਾਈ ਰੁਪਏ ਟੈਲਾਂ ਮਿਲਣੀਆਂ ਬਹੁਤ ਵੱਡੀ ਗੱਲ ਹੈ। ਬੁਢਲਾਡੇ ਦੇ ਵਿੱਚ ਹੀ ਇਹ ਪੋਸੀਬਲ ਹੈਗਾ। ਮੱਤੀ ਵਾਲਿਆਂ ਦੇ ਸ਼ੋਰੂਮ ਦੇ ਉੱਤੇ ਹੀ ਜਿਹੜੀ ਤੁਹਾਨੂੰ ਅਠਾਈ ਰੁਪਏ ਦੇ ਵਿੱਚ ਟਾਇਲ ਮਿਲ ਰਹੀ ਹੈਗੀ। ਤਾਂ ਫੈਕਟਰੀ ਰੇਟਾਂ ਦੇ ਨਾਲੋਂ ਜਿਹੜੀ ਤੁਹਾਨੂੰ ਜਿਹੜੀ ਇਹ ਟਾਇਲ ਮਿਲ ਰਹੀ ਹੈ ਅਠਾਈ ਰੁਪਏ ਦੀ, ਤਾਂ ਹੋਰ ਕੀ ਕਹਿਣਾ ਚਾਹ ਰਹੇ ਹੋ?
ਤੁਹਾਨੂੰ ਟਾਈਲਾਂ ਦੇ ਨਾਲ ਨਾਲ ਵੱਡੇ ਫਾਇਦੇ ਅਸੀਂ ਗ੍ਰੇਨਾਈਟ ਦੇ ਵਿੱਚ ਵੀ ਕਰਨੇ ਨੇਗੇ।
ਜੀ, ਤਾਂ ਗ੍ਰੇਨਾਈਟ ਦੇ ਨਾਲ ਵੀ ਇਹ ਫਾਇਦਾ ਦੇ ਰਹੇ ਨੇ। ਕੀ ਹੈ ਜੀ ਗ੍ਰੇਨਾਈਟ ਦਾ?
ਤੁਹਾਨੂੰ ਗ੍ਰੇਨਾਈਟ ਸਿਰਫ ਇੱਥੋਂ ਸਾਨੂੰ ਅੱਸੀ ਰੁਪਏ ਤੋਂ ਸਟਾਰਟ ਹੋ ਕੇ ਮਿਲ ਜਾਏਗਾ ਜੀ।
ਅੱਸੀ ਰੁਪਏ ਦੇ ਵਿੱਚ ਤੁਸੀਂ ਆਪਣੇ ਘਰ ਗ੍ਰੇਨਾਈਟ ਲਗਵਾਓ। ਜਿਵੇਂ ਤਾਜ ਮਹਿਲ ਦੇ ਵਿੱਚ ਗ੍ਰੇਨਾਈਟ ਲੱਗਿਆ ਹੋਇਆ ਹੈ, ਤਾਂ ਉਸ ਟਾਈਮ ਤੇ ਵੀ ਬੜਾ ਅ, ਜਿਹੜਾ ਅ, ਰਿਵਾਜ ਸੀ, ਤਾਂ ਉਹ ਹੁਣ ਤਾਜ ਮਹਿਲ ਆਪਣੇ ਘਰ ਬਣਾਓ ਸਿਰਫ ਅਠਾਈ ਕਿੰਨੇ?
ਅਠਾਈ ਰੁਪਏ ਨਹੀਂ ਜੀ, ਅਠਾਈ ਰੁਪਏ ਦਾ ਟਾਇਲ ਦੇਣੀ ਹੈ, ਅੱਸੀ ਰੁਪਏ ਫੁੱਟ ਗ੍ਰੇਨਾਈਟ ਦੇਣਾ ਜੀ।
ਅੱਸੀ ਰੁਪਏ ਦੇ ਵਿੱਚ ਤੁਸੀਂ ਆਪਣੇ ਘਰ ਤਾਜ ਮਹਿਲ ਬਣਾ ਸਕਦੇ ਹੋ ਤੇ ਅਠਾਈ ਰੁਪਏ ਦੇ ਵਿੱਚ ਤੁਸੀਂ ਆਪਣੇ ਘਰ ਦੀ ਖੂਬਸੂਰਤੀ ਨੂੰ ਵਧਾ ਸਕਦੇ ਹੋ ਜੀ। ਹੋਰ ਕੀ ਕਹਿ ਰਹੇ ਹੋ ਕੁਝ? ਬਸ।